ਪਿਛਲੇ ਦਿਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਹੋਈ ਅੰਤਰਿਮ ਕਮੇਟੀ ਦੀ ਬੈਠਕ 'ਚ ਹੜ੍ਹ ਪੀੜਤ ਦੀ ਸਹਾਇਤਾ ਲਈ ਮੁੱਢਲੇ ਤੌਰ ਤੇ ਵੀਹ ਕਰੋੜ ਰੁਪਏ ਰਾਖਵੇਂ ਰੱਖਣ ਦਾ ਫੈਸਲਾ ਕਰਦੇ ਹੋਏ ਪ੍ਰਭਾਵਿਤ ਲੋਕਾਂ ਵਾਸਤੇ ਵੱਖ-ਵੱਖ ਖੇਤਰਾਂ ਲਈ ਵੱਡੇ ਫੈਸਲੇ ਕੀਤੇ ਗਏ। ਇਸ ਦੇ ਫੈਸਲੇ ਦੀ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਪ੍ਰਧਾਨ ਐਸਜੀਪੀਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਲੋਕਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਮੀਡੀਆ ਨਾਲ ਗੱਲ ਕਰਦੇ ਹੋਏ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੰਜਾਬ ਅੰਦਰ ਹੜ੍ਹਾਂ ਕਾਰਨ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਹੈ। ਇਸ ਨਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਨੇ, ਉੱਥੇ ਹੀ ਜ਼ਮੀਨਾਂ 'ਚੋਂ ਆਈ ਰੇਤ ਨੇ ਵੀ ਕਿਸਾਨਾਂ ਲਈ ਵੱਡੀ ਮੁਸੀਬਤ ਖੜ੍ਹੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਹੜ੍ਹ ਆਉਣ ਦੇ ਦਿਨਾਂ ਤੋਂ ਲੈ ਕੇ ਪ੍ਰਭਾਵਿਤ ਇਲਾਕਿਆਂ 'ਚ ਨਿਰੰਤਰ ਕਾਰਜਸ਼ੀਲ ਰਹੀ ਹੈ ਅਤੇ ਅੱਜ ਹੜ੍ਹ ਪੀੜਿਤਾਂ ਲਈ ਅੱਠ ਹਜ਼ਾਰ ਲੀਟਰ ਡੀਜ਼ਲ ਦੀ ਸੇਵਾ ਕੀਤੀ ਗਈ ਹੈ ਅਤੇ ਨਾਲ ਹੀ ਪ੍ਰਧਾਨ ਧਾਮੀ ਵੱਲੋਂ ਅਠੱਤੀ ਹਜ਼ਾਰ ਲੀਟਰ ਡੀਜ਼ਲ ਦੇਣ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸੁਲਤਾਨਪੁਰ ਲੋਧੀ ਦੇ ਹੜ੍ਹਾਂ ਤੋਂ ਪ੍ਰਭਾਵਿਤ ਕਿਸਾਨਾਂ ਲਈ ਸਭ ਤੋਂ ਵੱਡੀ ਸਮੱਸਿਆ ਖੇਤਾਂ ਨੂੰ ਪੱਧਰਾ ਕਰਕੇ ਬਿਜਾਈ ਯੋਗ ਬਣਾਉਣਾ ਹੈ। ਇਸ ਵਾਸਤੇ ਸ਼੍ਰੋਮਣੀ ਕਮੇਟੀ ਕੁੱਲ ਅੱਠ ਲੱਖ ਲੀਟਰ ਡੀਜ਼ਲ ਲੋੜਵੰਦਾਂ ਨੂੰ ਦੇਵੇਗੀ। ਇਸ ਦੇ ਨਾਲ ਹੀ ਦਸ ਏਕੜ ਤੋਂ ਘੱਟ ਜ਼ਮੀਨ ਵਾਲਿਆਂ ਕਿਸਾਨਾਂ ਨੂੰ ਚੰਗੀ ਕੁਆਲਿਟੀ ਦਾ ਕਣਕ ਦਾ ਬੀਜ ਵੀ ਦਿੱਤਾ ਜਾਵੇਗਾ ਅਤੇ ਗੁਰੂ ਘਰਾਂ ਦੀ ਮੁਰੰਮਤ ਵਾਸਤੇ ਵੀ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣਗੇ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਕਿਸਾਨਾਂ ਨੂੰ ਦਿੱਤੇ ਜਾਣ ਵਾਲੇ ਡੀਜ਼ਲ ਤੋਂ ਵੈਟ ਖਤਮ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਹੋ ਸਕੇ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾ ਰਹੇ ਰਾਹਤ ਕਾਰਜ ਗੁਰੂ ਕੀ ਗੋਲਕ ਅਤੇ ਸੰਗਤਾਂ ਦੇ ਸਹਿਯੋਗ ਨਾਲ ਹੋ ਰਹੇ ਨੇ, ਇਸ ਲਈ ਸੰਗਤਾਂ ਖੁੱਲ੍ਹੇ ਦਿਲ ਨਾਲ ਇਨ੍ਹਾਂ ਕਾਰਜਾਂ 'ਚ ਯੋਗਦਾਨ ਪਾਵਣ। ਇਸ ਦੌਰਾਨ ਪ੍ਰਧਾਨ ਧਾਮੀ ਨੇ ਪੰਜਾਬ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਲੋਕ ਆਪ ਮੁਹਾਰੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਸਰਕਾਰ ਕਿੱਥੇ ਨਜ਼ਰ ਨਹੀਂ ਆ ਰਹੀ ਹੈ।
ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਜਿਹੜੀ ਹਾੜ ਹੜ੍ਹ ਦੀ ਮਾਰ ਪਈ ਪੰਜਾਬ ਦੇ ਵਿੱਚ, ਉਹਦੇ ਸਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਕੀਤੇ ਜਾ ਰਹੇ ਕਿ ਹਰ ਇੱਕ ਨਗਰ ਦੇ ਵਿੱਚ ਤੇ ਖਾਸ ਕਰਕੇ ਉਹ ਨਗਰ ਜਿਨ੍ਹਾਂ ਦੇ ਲਾਗੇ ਬੰਨ੍ਹ ਬਣੇ ਹੋਣ, ਉਹਨਾਂ ਲਈ ਉਚੇਚੇ ਤੌਰ ਤੇ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਕਾਰਜ ਲਈ ਵੀਹ ਕਰੋੜ ਰੁਪਏ ਜਿਹੜੇ ਆ ਆਉਂਦੀ ਐਗਜ਼ੈਕਟਿਵ 'ਚ ਰਾਖਵੇਂ ਵੀ ਰੱਖੇ ਸੀ।
ਜਿੱਥੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਆਪਣੀ ਮਾਇਆ ਸਫਲ ਕਰਕੇ ਇਹ ਜਿਹੜੇ ਕਾਰਜ ਆ ਹੋਣ ਵਾਲੇ, ਉਹਨਾਂ ਕਾਰਜਾਂ ਵਿੱਚ ਆਪਣਾ ਯੋਗਦਾਨ ਪਾ ਰਹੇ। ਸਭ ਤੋਂ ਵੱਡਾ ਪ੍ਰਭਾਵ ਇਸ ਹੜ੍ਹ ਦਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜ਼ਿਆਦਾ ਪਿਆ, ਭਾਵੇਂ ਡੇਰਾ ਬਾਬਾ ਨਾਨਕ ਵਾਲੇ ਪਾਸੇ ਵੀ ਤੇ ਰਮਦਾਸ ਵਾਲੇ ਪਾਸੇ ਵੀ, ਪਰ ਐਸ ਹਲਕੇ ਖੇਤਰ ਕਿੱਤੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਬੰਨ੍ਹ ਟੁੱਟਣ ਕਰਕੇ ਸਾਰੀ ਫਸਲ ਪ੍ਰਭਾਵਿਤ ਹੋ ਗਏ, ਪਿੰਡਾਂ ਦੇ ਪਿੰਡ ਡੁੱਬ ਗਏ। ਅੱਜ ਉਚੇਚੇ ਤੌਰ ਦੇ ਉੱਤੇ ਜਿਹੜਾ ਆਹਲੀ ਕਲਾਂ ਦਾ ਤੇਰਾਂ ਚੌਦਾਂ ਕਿਲੋਮੀਟਰ ਦਾ ਲਗਭਗ ਬੰਨ੍ਹ ਆ, ਉਹਦੇ ਤੇ ਮਿੱਟੀ ਪਾਉਣ ਦਾ ਜਿਹੜਾ ਕਾਰਜ ਆ ਉਹ ਜ਼ੋਰਾਂ ਤੇ ਚੱਲਿਆ ਆ। ਤੇ ਇਹਨਾਂ ਨੇ ਆ ਸਾਰੇ ਆਹਲੀ ਕਲਾਂ ਦੇ ਸਾਡੇ ਬੈਠੇ ਮੋਹਤਬਰ ਸਾਰਿਆਂ ਨੇ ਇਹਨਾਂ ਨੂੰ ਵੀਹ ਹਜ਼ਾਰ ਲੀਟਰ ਤੇਲ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਬੰਨਾਂ ਇਸ ਬੰਨ੍ਹ ਲਈ ਉਹ ਜਿਹੜਾ ਆ ਦਿੱਤਾ ਜਾਂਦਾ। ਇਹਦੇ ਨਾਲ ਪਿੰਡ ਧੁੰਦਾ, ਜਿੱਥੇ ਵੀ ਬੰਨ੍ਹ ਜਿਹੜਾ ਆ ਤਕਰੀਬਨ ਛੇ ਕਿਲੋਮੀਟਰ ਆ, ਉੱਥੇ ਵੀ ਇਹਨਾਂ ਦਾ ਕਾਰਜ ਜਿਹੜਾ ਆ ਸ਼ੁਰੂ ਹੋ ਗਿਆ, ਪ੍ਰਾਰੰਭ ਹੋ ਗਿਆ। ਤੇ ਇਹਨਾਂ ਨੂੰ ਦਸ ਹਜ਼ਾਰ ਲੀਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡੀਜ਼ਲ ਜਿਹੜਾ ਆ ਉਹ ਅੱਜ ਮੁਹੱਈਆ ਕੀਤਾ ਜਾਣਾ। ਮੰਨ ਲਓ ਟਰਨ ਬਾਈ ਟਰਨ ਜਿਵੇਂ ਜਿਵੇਂ ਇਹਨਾਂ ਦਾ ਕਾਰਜ ਚੱਲਣਾ, ਉਹਦੇ ਵਿੱਚੋਂ ਇਹ ਆਪਣੇ ਪਵਾ ਲਿਆ ਕਰਨਗੇ। ਇਸੇ ਤਰ੍ਹਾਂ ਚੱਕ ਵਾਲਾ ਬੰਨ੍ਹ, ਕਿਉਂਕਿ ਸੀਕੁਐਂਸ ਇਸੇ ਤਰ੍ਹਾਂ ਡੇਰ ਗੋਇੰਦਵਾਲ ਦੀ ਧਰਤੀ ਤੱਕ ਜਾਂਦਾ, ਇਹ ਬੱਤੀ ਕਿਲੋਮੀਟਰ ਦਾ ਲਗਭਗ ਏਰੀਆ ਆ, ਜਿੱਥੇ ਬਹੁਤ ਵੱਡੀ ਮਾਰ ਪਈ, ਸਮੁੰਦਰ ਦੀ ਨਿਆਈਂ ਇੱਕ ਬਣ ਗਿਆ ਸਾਰਾ ਹੀ। ਉਹ ਚੱਕ ਵਾਲਾ ਬੰਨ੍ਹ ਜਿਹੜਾ ਉਹ ਚਾਰ ਕਿਲੋਮੀਟਰ ਏਰੀਆ, ਉਹਦੇ ਲਈ ਪੰਜ ਹਜ਼ਾਰ ਲੀਟਰ ਜਿਹੜਾ ਡੀਜ਼ਲ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਮਦਾਦ ਦਿੱਤੀ ਜਾਂਦੀ ਆ। ਇੱਕ ਪੱਸਣ ਕਦੀਮ ਬੰਨ੍ਹ ਹੈ, ਇਹਨਾਂ ਦੇ ਹਿੱਸੇ ਆ ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਉੱਥੇ ਦੋ ਕਿਲੋਮੀਟਰ ਦਾ ਜਿਹੜਾ ਬੰਨ੍ਹ ਆ, ਉਹਦੇ ਲਈ ਤਿੰਨ ਹਜ਼ਾਰ ਕਿਲੋਮੀਟਰ ਤਿੰਨ ਹਜ਼ਾਰ ਲੀਟਰ ਜਿਹੜਾ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇਲ ਦਿੱਤਾ ਜਾਣਾ। ਸੋ ਅੱਜ ਲਗਭਗ ਅਠੱਤੀ ਹਜ਼ਾਰ ਲੀਟਰ ਡੀਜ਼ਲ ਜਿਹੜਾ ਇਹ ਬੰਨਾਂ ਦੀ ਰਿਪੇਅਰ ਲਈ, ਤੇ ਮੈਂ ਇਹਨਾਂ ਦੀ ਐਪਰੀਸ਼ੀਏਸ਼ਨ ਵੀ ਕਰਦਾ ਕਿ ਇਹਨਾਂ ਨੇ ਸਰਕਾਰ ਨੂੰ ਲਾਂਭੇ ਛੱਡ ਕੇ ਆਪਣੇ ਕਾਰਜ ਜਿਹੜੇ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹ ਕਾਰਜ ਇਹ ਲੋਕ ਆਪ ਕਰ ਰਹੇ ਆ। ਆ ਇੰਨਾ ਡੀਜ਼ਲ ਵੀ ਇਹਨਾਂ ਲਈ ਥੋੜ੍ਹਾ ਆ, ਪਰ ਇਹ ਕਹਿੰਦੇ ਵੀ ਅਸੀਂ ਕੁਝ ਆਪਣੇ ਤੌਰ ਤੇ ਵੀ ਯਤਨ ਕਰਕੇ ਆਪਣੇ ਵੱਲੋਂ ਵੀ ਹਿੱਸਾ ਪਾਵਾਂਗੇ। ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਇਹ ਯਕੀਨ ਵੀ ਦਿਵਾਉਣਾ ਕਿ ਬਹੁਤ ਸਾਰੇ ਜਿਹੜੇ ਪਿੰਡ ਹਾਲੇ ਇੱਕ ਦੋ ਜਿਹੜੇ ਮੈਨੂੰ ਉਚੇਚੇ ਤੌਰ ਤੇ ਦੱਸਿਆ, ਉਹ ਡੁੱਬਿਓ ਵੀ ਆ। ਤੇ ਕਿਉਂਕਿ ਅਗਲਾ ਸਾਡਾ ਟਾਰਗੇਟ ਜਿਹੜਾ ਪਹਿਲਾ ਟਾਰਗੇਟ ਸਾਡਾ ਹੈਗਾ ਬੰਨਾਂ ਦਾ, ਤੇ ਉਹ ਬੰਨਾਂ ਲਈ ਅਸੀਂ ਇਹ ਤੇਲ ਇੰਨਾ ਅੱਜ ਜਿਹੜਾ ਆ ਇਹਨਾਂ ਨੂੰ ਰੋਜ਼ ਦੀ ਰੋਜ਼ ਕਿਸ਼ਤ ਦਰ ਕਿਸ਼ਤ ਜਿਹੜਾ ਆ ਉਹ ਦਈ ਜਾਵਾਂਗੇ। ਬਾਕੀ ਜਿਹੜੇ ਆ ਬਾਗੂਪੁਰ, ਸਾਗਰਾ, ਬਾਊਪੁਰ, ਰਾਮਪੁਰ, ਗੋਰੇ,
ਮੰਡ ਮੰਡ ਬਾਊਪੁਰ ਜੀ।
ਹਜ਼ਾਰਾ, ਇੰਦਰਪੁਰ ਇੰਦਰਪੁਰ ਇਹ ਕਿਉਂਕਿ ਪਿੰਡਾਂ ਦੀ ਲੋੜ ਪੈਣੀ ਜਿੱਲੇ ਬੰਨਾਂ ਤੋਂ ਇਲਾਵਾ ਜਿੱਲੇ ਪਿੰਡਾਂ ਨੇ ਜ਼ਮੀਨ ਆਬਾਦ ਕਰਨੀ ਆ। ਅਸੀਂ ਇੱਕ ਲੱਖ ਲਗਭਗ ਖੇਤਾਂ ਲਈ ਅਸੀਂ ਮੁਹੱਈਆ ਕੀਤੀ ਸੀ ਭਈ ਦਸ ਏਕੜ ਤੋਂ ਜਿਹੜੇ ਘੱਟ ਜਿਹਦੀ ਪੈਲੀ ਆ ਉਹਨੂੰ ਅਸੀਂ ਸਾਰੇ ਦਾ ਸਾਰਾ ਬੀਜ ਜਿਹੜਾ ਆ ਉਹ ਫ੍ਰੀ ਦਿਆਂਗੇ ਕਣਕ ਦਾ। ਤੇ ਉਹਦੇ ਲਈ ਅਸੀਂ ਪੰਜਾਬ ਆਪਣੇ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਸੰਪਰਕ ਵੀ ਸਾਧਿਆ ਆ ਤੇ ਸਾਨੂੰ ਜਿਹੜਾ ਵਧੀਆ ਬੀਜ ਆ, ਭਾਵੇਂ ਉਹ ਦੋ ਰੁਪਈਏ ਚਾਰ ਰੁਪਈਏ ਵੱਧ ਵੀ ਲੱਗਣ ਤੇ ਜ਼ਿਮੀਂਦਾਰ ਦੀ ਇੱਕ ਫਸਲ ਮਰ ਗਈ ਦੂਜੀ ਫਸਲ ਮਰੇ ਨਾ, ਉਹ ਵੀ ਇਹਨਾਂ ਨੂੰ ਮੁਹੱਈਆ ਕਰਾਵਾਂਗੇ। ਤੇ ਨਾਲ ਜਿੱਥੇ ਕਿਤੇ ਕੋਈ ਬਹੁਤ ਗਰੀਬ ਪਰਿਵਾਰ ਜਿਹੜੇ ਆਪਣੇ ਖੇਤਾਂ ਦੀ ਜਿਵੇਂ ਉੱਤੇ ਝੋਨੇ ਦੇ ਉੱਤੇ ਰੇਤਾ ਪੈ ਗਈ ਪੱਧਰਾ ਕਰਨ ਲਈ, ਉਹਨਾਂ ਦੀ ਵੀ ਇਮਦਾਦ ਕਰਾਂਗੇ। ਤੇ ਨਾਲ ਦੀ ਨਾਲ ਅਸੀਂ ਉਸ ਦਿਨ ਐਲਾਨ ਕੀਤਾ ਸੀ ਕਿ ਗੁਰਦੁਆਰਾ ਸਾਹਿਬ ਜਿਹੜੇ, ਕਿਉਂਕਿ ਇਸ ਏਰੀਏ ਦੇ ਵਿੱਚ ਜਿਹੜੇ ਮੰਡ ਏਰੀਏ ਦੇ ਵਿੱਚ ਬਣੇ ਉਹ ਭਾਵੇਂ ਉੱਚੇ ਥਾਂ ਤੇ ਹੀ ਆ, ਉਹਨਾਂ ਨੂੰ ਵੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹ ਮਾਲੀ ਇਮਦਾਦ ਉਹ ਜਿਹੜੀ ਆ ਕੀਤੀ ਜਾਊਗੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਵੱਡੇ ਪੱਧਰ ਤੇ ਜੰਗੀ ਪੱਧਰ ਤੇ ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਪਾ ਰਹੇ ਆ। ਤੇ ਮੈਂ ਸਮਝਦਾ ਜਿੱਲੇ ਲੋਕ ਆਪ ਮੁਹਾਰਾ ਉੱਠ ਕੇ ਤੁਰਦੇ ਫਿਰ ਸਰਕਾਰਾਂ ਬਹੁਤ ਪਿੱਛੇ ਰਹਿ ਜਾਂਦੀਆਂ। ਸਰਕਾਰ ਕਾਹਦੀ ਪਛੜ ਗਈ, ਕੋਈ ਜੂੰ ਨਹੀਂ ਸਰਕਦੀ ਵੀ ਬੰਨਾਂ ਦੇ ਉੱਤੇ ਕਾਰ ਚੱਲ ਰਿਹਾ ਜਾਂ ਕੋਈ ਪਿੰਡ ਹਾਲੇ ਵੀ ਡੁੱਬਾ ਆ, ਕੋਈ ਸਾਰ ਲੈਣੀ ਆ। ਆ ਇੱਕ ਪਿੰਡ ਹੁਣ ਮੈਨੂੰ ਦੱਸਦੇ ਸੀ ਮੰਡ ਧੁੰਦੇ ਆ ਤੇ ਉੱਥੇ ਨਾਲ ਦੀ ਨਾਲ ਕਿਉਂਕਿ ਸੇਮ ਵੀ ਪਈ ਆ, ਨਾਲਾ ਪੱਧਰਾ ਕਰਨਾ, ਇਹ ਸਾਰੇ ਕਾਰਜ ਲੋਕ ਆਪ ਕਰ ਰਹੇ ਆ। ਤੇ ਮੈਂ ਇਹਨਾਂ ਨੂੰ ਯਕੀਨ ਵੀ ਦਿਵਾਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਸਿੱਖਾਂ ਦੀ ਸਰਮੌਰ ਸੰਸਥਾ ਆ। ਭਾਵੇਂ ਇਹਦੇ ਵਿੱਚ ਕਾਰਜ ਪ੍ਰਬੰਧਾਂ ਦੇ ਜ਼ਿਆਦਾ ਹੁੰਦੇ ਆ, ਐਜੂਕੇਸ਼ਨ ਦੇ ਤੇ ਹੋਰ ਕਾਰਜ, ਪਰ ਕਿਉਂਕਿ ਇਹ ਜਿਹੜੀ ਮਾਇਆ ਇਹ ਗੁਰੂ ਕੇ ਸਿੱਖਾਂ ਦੀ ਆ ਤੇ ਅਸੀਂ ਚਾਹੁੰਦੇ ਵੀ ਇਹ ਇਹਨਾਂ ਸਾਰਿਆਂ ਦੇ ਜਿਨ੍ਹਾਂ ਨੂੰ ਵੀ ਮਾਰ ਪਈ ਆ ਉਹ ਗੁਰੂ ਸਾਹਿਬ ਕਿਰਪਾ ਕਰਨ, ਜਿੰਨੀ ਵੀ ਤਿਲ ਫੁੱਲ ਭੇਟਾ ਆ ਉਹ ਇਹ ਸਾਰਿਆਂ ਨਗਰਾਂ ਦੇ ਵਿੱਚ ਬੰਨਾਂ ਲਈ, ਬੀਆਂ ਲਈ, ਫਸਲਾਂ ਪੱਧਰੀਆਂ ਕਰਨ ਲਈ, ਚਾਹੇ ਆਪਾਂ ਕਿਤਾਬਾਂ ਕਾਪੀਆਂ ਬੱਚਿਆਂ ਨੂੰ ਲੈ ਕੇ ਦੇਣੀਆਂ, ਚਾਹੇ ਅਸੀਂ ਗੁਰਦੁਆਰਾ ਸਾਹਿਬਾਨਾਂ ਦੇ ਜਿੱਥੇ ਜਿੱਥੇ ਡੈਮੇਜ ਹੋ ਗਏ ਉਹ ਰਿਪੇਅਰ ਕਰਨੀ ਆ, ਇਹ ਸਾਰੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਚਨਬੱਧ ਆ। ਸੋ ਅੱਜ ਅਸੀਂ ਇਹ ਲਗਭਗ ਜਿਹੜਾ ਅੱਜ ਵੰਡਣ ਵੰਡ ਰਹੇ ਆ, ਜਿਹੜੇ ਪਹਿਲਾਂ ਮੈਂ ਅਨਾਉਂਸ ਕੀਤੇ, ਇੰਨੇ ਸਾਰਾ ਇਹਨਾਂ ਨੂੰ ਦੇਣਾ, ਕਿਉਂਕਿ ਇੱਕ ਇੱਕ ਦਿਨ 'ਚ ਸਾਰਾ ਨਹੀਂ ਫੂਕਿਆ ਜਾਣਾ। ਅੱਜ ਆਹਲੀ ਕਲਾਂ ਨੂੰ ਤਿੰਨ ਹਜ਼ਾਰ ਲੀਟਰ, ਤਲਵੰਡੀ ਚੌਧਰੀ ਨੂੰ ਦੋ ਹਜ਼ਾਰ ਲੀਟਰ, ਚੱਕ ਪੱਤੀ ਨੂੰ ਦੋ ਹਜ਼ਾਰ ਲੀਟਰ, ਪੱਸਣ ਕਦੀਮ ਨੂੰ ਇੱਕ ਹਜ਼ਾਰ ਲੀਟਰ। ਇਹ ਮੈਨੇਜਰ ਤੇ ਸਕੱਤਰ ਸਰਦਾਰ ਪ੍ਰਤਾਪ ਸਿੰਘ, ਇਹ ਪੰਪਾਂ ਵਾਲਿਆਂ ਨੂੰ ਵੀ ਬੇਨਤੀ ਆ ਵੀ ਇਹ ਪੈਸੇ ਜਿਹੜੇ ਆ, ਇਹ ਸਮਝ ਲਓ ਤੁਹਾਡੇ ਗੁਰੂ ਰਾਮਦਾਸ ਦੇ ਦਰ ਤੇ ਜਾਣੇ ਆ। ਜੇ ਥੋੜ੍ਹੇ ਥੋੜ੍ਹੇ ਪੈਸੇ ਘਟਾਓਗੇ, ਸਰਕਾਰ ਤਾਂ ਬੌਣੀ ਹੋ ਗਈ। ਮੈਂ ਉਦਣ ਕਿਹਾ ਸੀ ਵੀ ਵੈਟ ਘਟਾ ਲੈਣ ਜਾਂ ਸੈਂਟਰ ਸਰਕਾਰ ਜੀਐਸਟੀ ਘਟਾ ਲਵੇ, ਤਿੰਨ ਅੱਠ ਲੱਖ ਲੀਟਰ ਸ਼੍ਰੋਮਣੀ ਕਮੇਟੀ ਨੇ ਦੇਣਾ, ਤੇ ਜੇ ਵੈਟ ਹੀ ਚੱਕ ਦੇਣ ਤੇ ਮੇਰਾ ਖਿਆਲ ਦਸ ਹਜ਼ਾਰ ਲੀਟਰ ਵੀ ਲੋਕਾਂ ਨੂੰ ਮੁਹੱਈਆ ਹੋ ਜਾਊਗਾ। ਪਰ ਸੌਂ ਗਏ ਉਹ ਤਾਂ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਤਨ ਮਨ ਤੇ ਧਨ ਦੇ ਨਾਲ ਇਸ ਜੱਗ ਦੇ ਵਿੱਚ ਆਪਣਾ ਹਿੱਸਾ ਪਾਵੋ, ਕਿਉਂਕਿ ਕੁਦਰਤੀ ਤੌਰ ਤੇ ਪ੍ਰਕੋਪੀ ਸੀ, ਕੁਦਰਤੀ ਤੌਰ ਤੇ ਪ੍ਰਕੋਪੀ ਨਹੀਂ ਸੀਗੀ, ਇਹ ਇੱਕ ਯੋਜਨਾਬੱਧ ਢੰਗ ਦੇ ਨਾਲ ਸੀ, ਜਿਹਨੂੰ ਕਹਿ ਸਕਦੇ ਹਾਂ ਵੀ ਲੈਕ ਆਫ ਐਡਮਿਨਿਸਟ੍ਰੇਸ਼ਨ ਸੀਗੀ। ਸਮੇਂ ਸਿਰ ਪਾਣੀ ਨਹੀਂ ਛੱਡੇ, ਫਿਰ ਇੱਕਦਮ ਛੱਡ ਦਿੱਤੇ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਤੇ ਬਹੁਤ ਵੱਡਾ ਜਿਹੜੀ ਇੱਕ ਸੈਟਬੈਕ ਲੱਗੀ ਆ। ਸੋ ਮੈਂ ਫਿਰ ਦੁਬਾਰਾ ਯਕੀਨ ਦਿਵਾਉਣਾ ਕਿ ਜਿਹੜੇ ਵੀ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਇਹ ਪਿੰਡਾਂ ਵਾਲੇ ਜਿਹੜੇ ਵੱਧ ਪ੍ਰਭਾਵਿਤ ਆ, ਸੇਵਾ ਲਾਉਣਗੇ, ਉਹਨਾਂ ਦੇ ਤਤਪਰ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।